ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਮੇਰੇ ਖਿਆਲ ਵੀ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਏ ਆ ਛੱਤ ਤੇ ਪਾਣੀ ਪਾਉਣ। ਨਵੀਂ ਛੱਤ ਲਾਈ ਸੀ ਉੱਪਰ, ਉਹ ਵੇਖ ਲਓ ਸ਼ਟਰਿੰਗ ਕੀਤੀ ਹੋਈ। ਆਹ ਦੇਖੋ, ਸ਼ਟਰਿੰਗ ਕੀਤੀ ਹੋਈ। ਤੇ ਚਲੋ ਆਪਾਂ ਚਲਾਵਾਂਗੇ ਮੋਟਰ। ਮੋਟਰ ਚਲਾ ਕੇ ਤੇ ਪੈਪ ਆਪਾਂ ਉੱਤੇ ਸਿੱਟ ਆਏ ਆ, ਤੇ ਆਪਾਂ ਹੁਣ ਮੋਟਰ ਚਲਾ ਕੇ ਤੇ ਪਾਣੀ ਛੱਡਾਂਗੇ ਤੇ ਛੱਤ ਨੂੰ ਭਰਾਂਗੇ ਉੱਤੋਂ ਫੁੱਲ। ਕੱਲ੍ਹ ਵੀ ਭਰੀ ਸੀ, ਅੱਜ ਵੀ ਭਰਾਂਗੇ। ਤੇ ਚਲੋ ਜੀ, ਤੇ ਆਪਾਂ ਦੇਖਦੇ ਹਾਂ ਹੁਣ ਮੋਟਰ ਚੱਲ ਪਈ ਕਿ ਨਹੀਂ। ਉੱਪਰ ਜਾ ਕੇ ਦੇਖਣੀ ਪਊਗੀ ਮੋਟਰ। ਮੋਟਰ ਚੱਲੀ ਨਹੀਂ, ਪਾਣੀ ਉੱਤੇ ਖੜਾ ਤਾਂ ਹੈ ਛੱਤ ਤੇ, ਚੱਲੀ ਨਹੀਂ ਮੋਟਰ, ਪਾਣੀ ਚੱਕਿਆ ਨਹੀਂ ਮੋਟਰ ਨੇ। ਆ ਛੱਤ ਭਰੀ ਸੀ ਅਸੀਂ, ਅੱਜ ਚਾਰ ਪੰਜ ਦਿਨ ਹੋ ਗਏ। ਇੱਥੇ ਮਸ਼ੀਨ ਫਿੱਟ ਕਰ ਰੱਖੀ ਆ, ਥੱਲੋਂ ਮਾਲ ਚੜਾਉਂਦੇ ਆ ਉੱਤੇ, ਬਜਰੀ, ਸੀਮੈਂਟ ਵਗੈਰਾ। ਉਹ ਉੱਥੇ ਫਰਮੇ ਲਾ ਰੱਖੇ ਆ ਅੱਗਲੇ ਪਾਸੇ, ਡਿਜ਼ਾਈਨਿੰਗ ਮਾਡਲਿੰਗ ਕੱਢੀ ਹੋਈ ਆ। ਤੇ ਇੰਨੀ ਕੁ ਜਗ੍ਹਾ ਸੁੱਕ ਗਈ ਹੈ ਕੱਲ੍ਹ ਦੀ। ਇੱਥੇ ਪਾਣੀ ਖੜਾ, ਇੱਧਰ ਖੜਾ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ ਤੇ ਬਲੌਗ ਸਾਡੇ ਦੇਖਿਆ ਕਰੋ, ਤੇ ਸਾਡਾ ਵੀ ਕੋਈ ਗਰੀਬਾਂ ਦਾ ਭਲਾ ਹੋ ਸਕੇ।